ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal jawandha boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇਹ ਚਾਰ ਸੂਟ। ਤੇ ਜਿਹੜੇ ਆਹ ਵਾਲਾ ਸੂਟ ਹੈਗਾ, ਇਹ ਤਾਂ ਹੈਗਾ ਜੀ ਸਿਮਰ ਦੇ ਵਿੱਚ ਪ੍ਰਿੰਟ ਸੂਟ ਹੈਗਾ ਤੇ ਇਸ ਦੇ ਨਾਲ ਕਾਟਨ ਦੀ ਸਲਵਾਰ ਹੈਗੀ ਪ੍ਰਿੰਟ। ਜੇ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਮੰਗਵਾ ਸਕਦੇ ਹੋਗੇ, WhatsApp message ਕਰ ਸਕਦੇ ਹੋਗੇ। ਇਹ ਵੀ ਸਿਮਰ ਦੇ ਵਿੱਚ ਹੀ ਹੈਗਾ, ਇਸ ਦੇ ਨਾਲ ਵੀ ਮੈਚਿੰਗ ਸਲਵਾਰ ਹੈਗੀ। ਜਿਹੜੀ ਇਸ ਦੇ ਨਾਲ ਸਲਵਾਰ ਹੈਗੀ ਉਹ ਕਾਟਨ ਦੇ ਵਿੱਚ ਹੈ। ਜੇ ਤੁਸੀਂ ਇਸ ਦੇ ਨਾਲ ਦੁਪੱਟਾ ਮੈਚ ਕਰਵਾਉਣਾ ਹੋਵੇ ਤਾਂ ਤੁਸੀਂ ਉਹ ਦੱਸ ਸਕਦੇ ਹੋਗੇ, ਫਿਰ ਤੁਹਾਨੂੰ ਦੁਪੱਟਾ ਮੈਚ ਕਰਵਾ ਕੇ ਨਾਲ ਦੇ ਦਾਂਗੇ। ਇਹ ਵੀ ਸਿਮਰ ਦੇ ਵਿੱਚ ਹੀ ਹੈ, ਸੇਮ ਸੂਟ ਹੈ ਉਹਨਾਂ ਦੇ ਨਾਲ ਦਾ ਹੀ। ਪ੍ਰਿੰਟ ਵੀ ਸੇਮ ਨੇ ਇਹਨਾਂ ਦੇ, ਬਟ ਕਲਰ ਅਲੱਗ ਨੇਗੇ। ਇਸ ਦੇ ਨਾਲ ਵੀ ਕਾਟਨ ਦੀ ਸਲਵਾਰ ਹੈਗੀ, ਪ੍ਰਿੰਟ ਸਲਵਾਰ। ਤੇ ਜਿਹੜਾ ਆਹ ਵਾਲਾ ਸੂਟ ਹੈਗਾ, ਇਹ ਹੈ ਜੀ ਕਾਟਨ ਦੇ ਵਿੱਚ, ਇਹਦੇ ਨਾਲ ਵੀ ਮੈਚਿੰਗ ਸਲਵਾਰ ਹੈਗੀ। ਚਲੋ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।